Kulhad pizza couple ਵਾਂਗੂ ਇਹਨਾਂ ਨੇ ਵੀ ਲਾਤੀ ਬੇਸ਼ਰਮੀ ਦੀ ਹੱਦ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪਣੀ ਇਹ ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਨੇ ਤੇ ਲੋਕ ਵੀ ਇਹਨਾਂ ਦੀਆਂ ਵੀਡੀਓ ਨੂੰ ਸਰਚ ਮਾਰ-ਮਾਰ ਕੇ ਇਹਨਾਂ ਦਾ ਤਮਾਸ਼ਾ ਦੇਖ ਰਹੇ ਨੇ। ਇਹ ਬੰਗਾਲ ਦਾ ਇੱਕ ਕਪਲ ਹੈ ਜੋ ਕਿ ਆਪਣਾ ਮਨੋਰੰਜਨ ਦੇ ਲਈ ਵੀਡੀਓ ਬਣਾਉਂਦੇ ਨੇ ਤੇ ਕਿਸੇ ਤਰ੍ਹਾਂ ਇਹਨਾਂ ਦੀ ਵੀਡੀਓ ਲੀਕ ਕਰ ਦਿੱਤੀ ਜਾਂਦੀ ਹੈ ਤੇ ਹੁਣ ਇਹ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੁੱਲੜ ਪੀਜ਼ਾ ਦੇ ਵਾਂਗੂ ਇਹਨਾਂ ਨੇ ਵੀ ਬੇਸ਼ਰਮੀ ਦੀ ਹੱਦ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਵੀ ਆਪਣੀ ਪੱਗ ਨੂੰ ਦਾਗ ਲਾਉਂਦੇ ਹੋਏ ਇੱਕ ਮਿੰਟ ਨਹੀਂ ਸੀ ਲਾਇਆ ਤੇ ਪੰਜਾਬ ਵਿੱਚ ਤੇ ਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਵੀਡੀਓ ਜੋ ਹੈ ਤੇਜ਼ੀ ਨਾਲ ਵਾਇਰਲ ਹੋ ਜਾਂਦੀ ਹੈ। ਅੱਜ ਇੱਕ ਕਪਲ ਜੋ ਕਿ ਪੰਜਾਬ ਛੱਡ ਕੇ ਬੇਗਾਨੇ ਦੇਸ਼ ਜਾ ਕੇ ਬੈਠ ਗਿਆ ਹੈ ਇਸ ਬੇਸ਼ਰਮੀ ਦੇ ਕਰਕੇ। ਇਹ ਆਪਣੇ ਮਨੋਰੰਜਨ ਦੇ ਲਈ ਵੀਡੀਓ ਬਣਾਉਂਦੇ ਨੇ ਤੇ ਫਿਰ ਲੀਕ ਹੋ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਕਿਸੇ ਦੁਆਰਾ ਲੀਕ ਕਰ ਦਿੱਤੀ ਗਈ ਹੈ, ਪਰ ਆਖਿਰ ਦੇ ਵਿੱਚ ਫਿਰ ਇਹਨਾਂ ਵੱਲੋਂ ਮਾਫੀ ਮੰਗ ਲਿੱਤੀ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹੋ ਜਿਹੀਆਂ ਵੀਡੀਓ ਇਹ ਖੁਦ ਆਪ ਲੀਕ ਕਰਦੇ ਨੇ ਵਾਇਰਲ ਹੋਣ ਦੇ ਲਈ, ਕਿ ਜਾਣ ਬੁੱਝ ਕੇ ਕਿਸੇ ਵੱਲੋਂ ਕੀਤੀ ਜਾਂਦੀ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਤੁਹਾਡਾ।